ਸਤਿ ਸ਼੍ਰੀ ਅਕਾਲ ਜੀ, ਮੈਂ M P Singh on air channel ਚੌਵੀ ਬਾਈ ਸੱਤ ਤੇ ਸੈਲਡ ਚੈਨਲ ਚੌਵੀ ਬਾਈ ਸੱਤ ਤੇ ਦਰਸ਼ਕਾਂ ਦਾ ਸਵਾਗਤ ਕਰਦਾ ਹਾਂ ਔਰ ਸਭ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਅੱਜ ਅਸੀਂ ਆਏ ਹਾਂ ਸਾਹਿਬ ਬਲਵਿੰਦਰ ਸਿੰਘ ਜੀ ਕੋਲ, ਜੋ ਭਜਨ ਸਿੰਘ ਐਂਡ ਬ੍ਰਦਰਸ ਮੂੰਗਫਲੀ ਮੰਡੀ ਦੇ ਵਿੱਚ ਸਵਿੰਗ ਮਸ਼ੀਨ ਪਾਰਟਸ ਬਣਾਉਂਦੇ ਹਨ। ਸੋ ਇਹ ਇੰਟਰੋਡਕਸ਼ਨ ਦੇ ਮੁਹਤਾਜ ਨਹੀਂ, ਉੱਨੀ ਸੌ ਪਚਵੰਜਾ ਦੀ ਫੈਕਟਰੀ ਇਹਨਾਂ ਦੀ, ਬਹੁਤ ਪੁਰਾਣੀ ਫੈਕਟਰੀ ਹੈ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਕਿ ਇਹ ਫੈਕਟਰੀ ਤੁਸੀਂ ਸਟਾਰਟ ਕੀਤੀ ਜਾਂ ਤੁਹਾਡੇ ਪੇਰੈਂਟਸ?
ਨਹੀਂ ਜੀ, ਸਾਡੇ ਫਾਦਰ ਸਾਹਿਬ ਸਰਦਾਰ ਭਜਨ ਸਿੰਘ ਸੀਗੇ, ਠੀਕ ਹੈ।
ਅੱਛਾ ਜੀ,
ਹਾਂ ਜੀ ਹਾਂ, ਉਹ ਆਪਣਾ ਦੋ ਹਜ਼ਾਰ ਛੇ 'ਚ ਐਕਸਪਾਇਰ ਹੋ ਗਏ। ਹਾਂਜੀ, ਅਤੇ ਉਦੋਂ ਬਾਅਦ ਮਤਲਬ ਅਸੀਂ ਨਾਲ ਉਹਨਾਂ ਦੇ ਪੂਰਾ ਯਾਨੀ ਮਤਲਬ ਸਹਿਯੋਗ ਦੇ ਨਾਲ ਸਾਰਾ ਕੰਮ ਚੱਲਦਾ ਪਿਆ ਜੀ। ਹਾਂਜੀ।
ਤੁਸੀਂ ਕਿਹੜੇ ਸੰਨ ਦੇ ਵਿੱਚ ਫ- ਆਏ ਫਿਰ?
ਅਸੀਂ ਮੈਂ ਜੀ ਦੇਖੋ, ਮੈਂ ਦਸਵੀਂ ਕਰਕੇ ਸੰਨ ਪਝੱਤਰ ਦੇ ਵਿੱਚ, ਪਝੱਤਰ ਛਿਹੱਤਰ 'ਚ ਅਸੀਂ ਫਾਦਰ ਸਾਹਿਬ ਨਾਲ ਆ ਗਏ ਸੀ। ਹਾਂਜੀ ਹਾਂ।
ਉਦੋਂ ਤੁਹਾਡੇ ਕਿਹੜੀ ਆਈਟਮ ਬਣਦੀ ਸੀ?
ਉਦੋਂ ਕੋਲ ਸਾਡੇ ਕੋਲ ਸਿਰਫ ਸਿਲਾਈ ਮਸ਼ੀਨ ਦਾ ਇੱਕ ਵੀਲ ਬਣਦਾ ਸੀਗਾ। ਹੁਣ ਸਾਡੇ ਕੋਲ ਆਈਟਮਾਂ ਪੰਜ ਸੱਤ ਹੈਗੀਆਂ ਨੇ, ਸੱਤ ਅੱਠ।
ਜੀ।
ਹਾਂ ਜੀ, ਨਾਲ ਕਾਸਟਿੰਗ ਦਾ ਕੰਮ ਆ, ਨਾਲ ਫਰਨਿਚਰ ਯੂਨਿਟ ਲੱਗਿਆ ਹੋਇਆ ਡਾਬਾ ਰੋਡ 'ਤੇ, ਜੀਟੀ ਰੋਡ, ਡਾਬਾ ਰੋਡ। ਹਾਂਜੀ।
ਅੱਛਾ ਸਰ, ਤੁਸੀਂ ਇੱਕ ਚੀਜ਼ ਦੱਸੋ ਕਿ ਤੁਹਾਨੂੰ ਇੰਨੇ ਸਾਲ ਹੋ ਗਏ ਨੇ ਸਿਲਾਈ ਮਸ਼ੀਨ ਪਾਰਟ ਦੇ ਵਿੱਚ ਆਇਆਂ ਨੂੰ, ਮੈਨੂਫੈਕਚਰਿੰਗ 'ਚ। ਇਹ ਜਿਹੜਾ ਲੁਧਿਆਣਾ ਹੈ, ਮੈਨਚੈਸਟਰ ਹੱਬ ਗਿਣਤੀ ਹੁੰਦਾ ਹੈ ਸਾਈਕਲ ਪਾਰਟ, ਹੌਜ਼ਰੀ ਐਂਡ ਸਿਲਾਈ ਮਸ਼ੀਨ ਦਾ, ਤਾਂ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ। ਮਤਲਬ ਮੈਂ ਤੁਹਾਡੀ ਗੱਲ ਫਾਲੋ ਨਹੀਂ ਕੀਤਾ, ਕਿਸ ਤਰ੍ਹਾਂ ਕਹਿਣਾ ਕਹਿਣਾ?
ਸਰ, ਜਿਵੇਂ ਸਿਲਾਈ ਮਸ਼ੀਨ ਇੱਥੇ ਗੜ੍ਹ ਹੈ ਔਰ ਉਹਦਾ ਕਾਰੋਬਾਰ ਅੱਜ ਦੀ ਡੇਟ ਵਿੱਚ ਕੈਸਾ ਹੈ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂ, ਠੀਕ ਹੈ, ਬਹੁਤ ਵਧੀਆ ਵਾ। ਗੱਲ ਇਹ ਆ ਵੀ ਮਤਲਬ ਹੁਣ ਕੰਪ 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 ਕੰਪੀਟੀਸ਼ਨ ਤਾਂ ਹੁਣ ਸਾਡੀ ਲਾਈਨ ਦੇ ਵਿੱਚ ਬਹੁਤ ਜ਼ਿਆਦਾ।
ਕੰਪੀਟੀਸ਼ਨ ਉਹਦੇ ਵਿੱਚ ਕੈਸਾ ਹੈ, ਪੇਮੈਂਟ ਕੈਸੀ ਹੈ?
ਹੁਣ ਤਾਂ ਚਾਰ ਚਾਰ ਮਹੀਨੇ ਬਾਅਦ ਪੇਮੈਂਟ ਲੈ ਰਹੇ ਹਾਂ ਅਸੀਂ, ਤਿੰਨ ਤਿੰਨ ਮਹੀਨੇ ਬਾਅਦ ਪੇਮੈਂਟ ਆ। ਇਹ ਗੱਲ ਇਹ ਆ ਵੀ ਬਾਕੀ ਕੰਮ ਵੀ ਵਧਿਆ ਹੋਇਆ ਬਹੁਤ ਜ਼ਿਆਦਾ, ਐਸੀ ਗੱਲ ਨਹੀਂ। ਯਾਰ ਮਸ਼ੀਨ ਕਿੰਨੀ ਬਣਦੀ ਸੀ ਸਾਰੇ, ਹੁਣ ਤਾਂ ਦੋ ਹਜ਼ਾਰ ਮਸ਼ੀਨ ਨਹੀਂ ਸੀ ਬਣਦੀ ਹੁੰਦੀ, ਹੁਣ ਤਾਂ ਇੱਕ ਇੱਕ ਪਾਰਟੀ ਦੋ ਦੋ ਹਜ਼ਾਰ ਬਣਾਉਂਦੀ ਹੈ ਮਸ਼ੀਨ। ਹੈ ਜੀ ਹਾਂ, ਸਿਲਾਈ ਮਸ਼ੀਨ।
ਸੋ ਆਪਨੇ ਜਾਣਿਆ ਹੈ, ਅਸੀਂ ਵੀ ਸੁਣਿਆ ਸੀ, ਇਸੇ ਕਰਕੇ ਇਹਨਾਂ ਨੂੰ ਇਹ ਸਵਾਲ ਕੀਤਾ ਕਿ ਸਿਲਾਈ ਮਸ਼ੀਨ ਦੀ ਪੇਮੈਂਟ ਕਾਫੀ ਲੇਟ ਹੁੰਦੀ ਜਾ ਰਹੀ ਹੈ। ਅਸੀਂ ਵੀ ਮਾਰਕੀਟ ਸੁਣਿਆ ਹੋਇਆ ਸੀ, ਮੈਂ ਤਾਂ ਤੁਹਾਨੂੰ ਇਹ ਸਵਾਲ ਕੀਤਾ ਸੀ। ਅੱਛਾ, ਤੁਸੀਂ ਇੱਕ ਚੀਜ਼ ਦੱਸੋ, ਤੁਸੀਂ ਮੂੰਗਫਲੀ ਮੰਡੀ 'ਚ ਤੁਹਾਡਾ ਇਹ ਆਫਿਸ ਹੈ, ਮੂੰਗਫਲੀ ਮੰਡੀ 'ਚ ਵੀ ਤੁਹਾਡਾ ਇੱਕ ਯੂਨਿਟ ਹੈਗਾ ਛੋਟਾ ਜਿਹਾ, ਬਾਕੀ ਯੂਨਿਟ ਤਾਂ ਚਲੋ ਬਾਹਰ ਨੇ।
ਹਾਂ ਹਾਂਜੀ ਹਾਂਜੀ।
ਇਹ ਮੂੰਗਫਲੀ ਮੰਡੀ ਦਾ ਜਿਹੜਾ ਮਾਹੌਲ ਹੈ, ਇੱਥੋਂ ਦਾ ਗੰਦ, ਇੱਥੋਂ ਦਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਸ ਤਰ੍ਹਾਂ ਵੀਰ ਜੀ, ਗੱਲ ਇਹ ਆ ਵੀ ਲ- ਜਿਹੜਾ ਹੈ ਨਾ ਐਕਚੁਅਲੀ ਕੋਈ ਵੀ ਕਾਉਂਸਲਰ ਇਸ ਏਰੀਏ ਨੂੰ ਨਹੀਂ ਕਵਰ ਕਰ ਰਿਹਾ। ਉਹਦੀ ਵਜ੍ਹਾ ਇਹ ਹੋ ਗਈ ਵੀ ਇੱਥੇ ਮੂੰਗਫਲੀ ਮੰਡੀ 'ਚ ਪਹਿਲਾਂ ਸੀਗੇ ਰੈਜ਼ੀਡੈਂਸ਼ੀਅਲ ਏਰੀਆ, ਇਸ ਬਹੁਤ ਜ਼ਿਆਦਾ ਰਿਹਾਇਸ਼ਾਂ ਸੀਗੀਆਂ ਇੱਥੇ, ਅਤੇ ਉੱਥੇ ਵੋਟ ਉਹ ਰਿਹਾਇਸ਼ਾਂ ਸੀ ਤਾਂ ਵੋਟਾਂ ਸੀਗੀਆਂ।
ਜੀ, ਜੀ ਜੀ ਵੋਟਾਂ ਸੀਗੀਆਂ,
ਹੁਣ ਰਿਹਾਇਸ਼ਾਂ ਨਿਕਲ ਗਈਆਂ ਇੱਥੋਂ ਸਾਰੇ, ਅਸੀਂ ਵੀ ਚਲੇ ਗਏ, ਸਾਰੇ ਚਲੇ ਗਏ, ਸਾਡੀਆਂ ਪੁਰਾਣੀਆਂ ਫੈਕਟਰੀਆਂ ਹੈਗੀਆਂ, ਵੋਟ ਬੈਂਕ ਹੈ ਨਹੀਂ ਇੱਥੇ।
ਹੁਣ ਇੱਥੇ ਵੋਟ ਬੈਂਕ ਹੈ ਜੀ।
ਇਸ ਕਰਕੇ ਕੋਈ ਵੀ ਕਾਉਂਸਲਰ ਇੱਧਰ ਇਸ ਏਰੀਏ ਇਸ ਏਰੀਏ ਵੱਲ ਕੋਈ ਤਵੱਜੋ ਨਹੀਂ ਦੇ ਰਿਹਾ।
ਇੱਥੇ ਪੁੱਛਣਾ
ਜੇ ਤਵੱਜੋ ਦੇ ਰਹੇ ਆ ਮਾੜੀ ਮੋਟੀ ਤਾਂ ਇਹ ਡੀਕੋ ਹੈਗਾ, ਮਤਲਬ ਕੀ ਨਾਮ ਆ, ਕਾਉਂਸਲਰ ਡੀਕੋ, ਅ, ਕੀ ਨਾਮ ਉਹਨਾਂ ਦਾ ਰਾਏ?
ਜੀ ਕਾਉਂਸਲਰ। ਹਾਂਜੀ,
ਇੱਕੋ ਸਾਹਿਬ
ਹਾਂ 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 ਜੀ ਹਾਂ ਹਾਂ ਤੇ ਵੀ ਉਹ ਹਾਂ ਜੀ ਹਾਂ ਜੀ ਹਾਂ, ਉਹਨਾਂ ਦਾ ਕੰਮ ਡੀਕੋ ਜਿਹੜੇ ਹੈਗੇ ਨੇ, ਉਹ ਫਿਰ ਵੀ ਥੋੜ੍ਹਾ ਜਿਹਾ ਕੰਮ।
ਹਾਂ, ਡੀਕੋ ਮਕੈਨੀਕਲ ਦਾ ਸਭ ਰੰਗ ਰੰਗ ਦੀ ਭੱਠੀ ਲਾਈ ਹੈ। ਚਲੋ ਜੀ, ਅਸੀਂ ਪੱਪੀ ਸ਼ਾਹਪੁਰੀਆ ਜੀ ਨੂੰ ਅਪਰੋਚ ਕੀਤੀ ਹੈ, ਮੂੰਗਫਲੀ ਮੰਡੀ ਦੀ ਪੂਰੀ ਮੂਵੀ ਬਣਾ ਕੇ ਉਹਨਾਂ ਨੂੰ ਅਸੀਂ ਦਿਖਾਤੀ ਹੈ।
ਅ,
ਅਸੀਂ ਉਹਨਾਂ ਨੂੰ ਬੁਲਾ ਰਹੇ ਹਾਂ ਤੇ ਇੱਕ ਦੋ ਚਾਰ ਦਿਨਾਂ ਚੋਂ ਇੱਥੇ ਆਣਗੇ ਤੇ ਅਸੀਂ ਉਸ ਕਰਕੇ ਤੁਹਾਡੀ ਰਿਕਾਰਡਿੰਗ ਕਰ ਰਹੇ ਹਾਂ ਤਾਂ ਕਿ ਉਹਨਾਂ ਨੂੰ ਕੰਪਲੇਂਟ ਪਹੁੰਚ ਸਕੇ। ਤੁਹਾਨੂੰ ਹੋਰ ਇੱਥੇ ਕੀ ਦਿੱਕਤ ਆਉਂਦੀ ਹੈ?
ਹੋਰ ਇੱਕ ਦੇਖੋ ਜੀ, ਗੱਲ ਇਹ ਆ ਵੀ ਦੇਖੋ, ਇੱਕ ਦੋ ਕੰਮ ਤਾਂ ਖੈਰ ਡੀਕੋ ਨੇ ਕਰਵਾਤੇ, ਤੇ ਇੱਕ ਤਾਂ ਸਾਡੇ ਮਤਲਬ ਉਹਨੇ ਵਿਚਾਰੇ ਨੇ ਇੱਕ ਪਾਣੀ ਦੀ ਸਮੱਸਿਆ ਦੂਰ ਕਰਤੀ, ਉਹ ਟਿਊਬਵੈੱਲ ਸਾਡੇ ਲਵਾਤਾ ਡੀਕੋ ਨੇ।
ਵੜਦੇ ਸਾਰੀ ਤਰ੍ਹਾਂ ਸਾਰੇ।
ਦੂਜੀ ਸਮੱਸਿਆ ਇਹ ਆ ਵੀ ਇੱਥੇ ਕੋਈ ਪਾਈਪਲਾਈਨ ਹੈ ਹੀ ਨਹੀਂ, ਟੈਂਪਰੇਰੀ ਪਾਈਪਲਾਈਨਾਂ ਨੇ, ਨਾ ਵਾਟਰ ਸਪਲਾਈ ਹੈ, ਸੀਵਰੇਜ ਦੀ ਲਾਈਨ ਸਿਰਫ ਤੇ ਸਿਰਫ ਛੇ ਇੰਚੀ ਦੀ ਸੀਵਰੇਜ ਲਾਈਨ ਪਈ ਹੋਈ ਹੈ, ਜਦ ਕਿ ਇੱਥੇ ਰਿਹਾਇਸ਼ਾਂ ਇੰਨੀਆਂ ਵੱਧ ਗਈਆਂ, ਪਾਣੀ ਦੀ ਨਿਕਾਸੀ ਹੈ ਨਹੀਂ। ਸੜਕਾਂ ਬਿਲਕੁਲ ਟੁੱਟ ਚੁੱਕੀਆਂ ਨੇ, ਵੀਹ ਸਾਲ ਹੋ ਗਏ ਸੜਕਾਂ ਬਣੀਆਂ ਨੂੰ, ਵੀਹ ਸਾਲ ਤੋਂ ਕੋਈ ਸੜਕ ਨਹੀਂ ਬਣੀ। ਦੇਖੋ, ਜਦੋਂ ਅਸੀਂ ਮੂੰਗਫਲੀ ਮੰਡੀ ਐਂਟਰੀ ਕਰਦੇ ਹਾਂ, ਤੁਹਾਨੂੰ ਆਪ ਹੀ ਪਤਾ ਲੱਗ ਜੂਗਾ ਕੀ ਹਾਲ ਆ।
ਜੀ ਜੀ, ਪਾਣੀ ਉੱਥੇ ਚੋਂਦਾ।
ਤੇ ਥਾਂ ਥਾਂ ਕੋਈ ਜਿਹੜਾ ਹੈਗਾ ਸਵੀਪਰ ਹੈ ਨਹੀਂ ਗਾ ਜਿਹੜਾ ਪਰਮਾਨੈਂਟ, ਜਿਹੜਾ ਮਤਲਬ ਇੱਥੇ ਸਫਾਈ ਕਰਦਾ ਹੋਵੇ। ਕਦੇ ਹਫ਼ਤੇ ਬਾਅਦ ਇੱਕ ਬੰਦਾ ਆਉਂਦਾ, ਆ ਕੇ ਸਫਾਈ ਕਰ ਜਾਂਦਾ।
ਹੁਣ ਤਾਂ ਆਉਂਦਾ ਹੀ ਨਹੀਂ, ਪੰਦਰਾਂ ਦਿਨ ਹੋ ਗਏ, ਪੰਦਰਾਂ ਵੀਹ ਦਿਨ।
ਹੁਣ ਪੰਦਰਾਂ ਦਿਨ ਹੋ ਗਏ, ਉਹ ਵੀ ਨਹੀਂ ਆ ਰਿਹਾ। ਤੇ ਮਤਲਬ ਇੰਨੇ ਗੰਦ ਦੇ ਬੁਰਾ ਹਾਲ, ਥਾਂ ਥਾਂ ਢੇਰ ਲੱਗੇ ਪਏ ਨੇ, ਕੋਈ ਹੈ ਸੁਣਵਾਈ ਹੈ ਹੀ ਨਹੀਂ ਹੈ ਕੋਈ।
ਸੋ ਦੇਖੋ, ਆਪਨੇ ਜਾਣਿਆ ਕਿੰਨੀ ਕੁ ਦਿੱਕਤਾਂ ਦਾ ਸਾਹਮਣਾ ਕਰ ਰਹੇ ਨੇ ਸਭ। ਸੋ ਅਸੀਂ ਪੁਰਜੋਰ ਅਪੀਲ ਕਰਦੇ ਹਾਂ ਕਿ ਇੱਥੋਂ ਦਾ ਖਿਆਲ ਕੀਤਾ ਜਾਵੇ ਤਾਂ ਕਿ ਇਹਨਾਂ ਨੂੰ ਕੁਝ ਸ਼ਾਂਤੀ ਮਿਲ ਸਕੇ। ਇੱਥੇ ਰਹਿਣਾ ਦੁਰਭਰ ਹੋ ਰਿਹਾ ਹੈ, ਬਿਮਾਰੀਆਂ ਦਾ ਘਰ ਹੈ, ਕੂੜੇ ਦੇ ਢੇਰ ਜਗ੍ਹਾ ਜਗ੍ਹਾ ਤੁਹਾਨੂੰ ਦਿਖਾਈ ਰਹੇ ਹਾਂ ਮੂਵੀ ਦੇ ਵਿੱਚ ਕਿ ਹਰ ਨੁੱਕਰ ਤੇ, ਹਰ ਗਲੀ ਦੇ ਨੁੱਕਰ ਵਿੱਚ ਕੂੜੇ ਦੇ ਢੇਰ ਹੈ ਔਰ ਕੂੜੇ ਦਾ ਡੰਪ ਕਿਤੇ ਨਹੀਂ ਬਣਿਆ ਹੋਇਆ।
ਹਾਂ,
ਸੋ ਇਸ ਕਰਕੇ ਪੂਰਾ ਅਸੀਂ ਪੁਰਜੋਰ ਅਪੀਲ ਕਰਦੇ ਹਾਂ। ਸਾਡੇ ਨਾਲ ਇੱਕ ਹੋਰ ਸੱਜਣ ਬੈਠੇ ਨੇ। ਕੀ ਸ਼ੁਭ ਨਾਮ ਜੀ ਤੁਹਾਡਾ?
ਰਵਿੰਦਰ ਸਿੰਘ ਜੀ।
ਰਵਿੰਦਰ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਕੀ ਕਾਰੋਬਾਰ ਹੈ ਜੀ?
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਤੁਹਾਡਾ ਕੀ ਕਾਰੋਬਾਰ ਹੈ?
ਸਾਡਾ ਐਸ ਐਮ ਪਾਰਟਸ ਜੀ।
ਅੱਛਾ, ਤੁਸੀਂ ਸਰ ਕੀ ਕਹਿਣਾ ਚਾਹੋਗੇ ਮੂੰਗਫਲੀ ਮੰਡੀ ਦੀ ਸਫਾਈ ਬਾਰੇ?
ਅ, ਸਫਾਈ ਬਾਰੇ ਬਹੁਤ ਬੁਰਾ ਹਾਲ ਹੈ ਜੀ। ਮੂੰਗਫਲੀ ਮੰਡੀ ਦੇ ਤਾਂ ਸਾਡੇ ਬਹੁਤ ਹੀ ਵੜਦੇ ਸਾਰ ਹੀ ਬਹੁਤ ਬੁਰਾ ਹਾਲ ਆ, ਸਮਝੇ ਨਹੀਂ? ਡੰਪ ਲੱਗੇ ਪਏ ਆ ਇੱਥੇ ਤੇ ਥਾਂ ਥਾਂ ਕੂੜਾ ਵਾ ਬਈ, ਬੈਠਣ ਦੀ ਜਗ੍ਹਾ ਵੀ ਹੈ ਨਹੀਂ ਜੀ ਇੱਥੇ ਕੋਈ। ਇੱਥੇ ਮੱਛਰ ਹੀ ਮੱਛਰ ਹੋ ਰਿਹਾ, ਪਾਣੀ ਪਾਣੀ ਉਹ ਖੜਦਾ ਪਿਆ ਵਾ। ਸਾ- ਸਾ- ਸਾਡੇ ਵਾਟਰ ਸਪਲਾਈ ਬਿਲਕੁਲ ਉਹ ਖਤਮ ਆ ਤੇ ਸੀਵਰੇਜ ਸਾਡੇ ਬਿਲਕੁਲ ਬੰਦ ਰਹਿੰਦੇ ਨੇ।
ਵਾਟਰ ਸਪਲਾਈ ਉਹ ਖਤਮ ਆ।
ਜਦ ਦੇਖੋ ਤੀਏ ਦਿਨ ਆਉਂਦੇ ਆ, ਸੇਫਟੀ ਜੀ ਮਾਰ ਜਾਂਦੇ ਆ, ਚਲੇ ਜਾਂਦੇ ਆ। ਇੱਥੇ ਪਾਣੀ ਹਰ ਵਕਤ ਸੀਵਰੇਜ ਐ ਪਾਣੀ ਬਾਹਰ ਆਉਂਦਾ, ਓਵਰਫਲੋ ਹੋਇਆ ਪੈਂਦਾ ਵਾ।
ਉਹ ਕਹਿੰਦੇ ਗੱਲ ਹੈ।
ਇੱਥੇ ਬ- ਬਹੁਤ ਬੁਰਾ ਹਾਲ ਹੈ ਜੀ।
ਸਰ, ਆਪਨੇ ਜਾਣਿਆ, ਦੇਖੋ ਕਿ ਮੂੰਗਫਲੀ ਮੰਡੀ 'ਚ ਹਾਹਾਕਾਰ ਮੱਚੀ ਹੋਈ ਹੈ ਔਰ ਕਿਉਂ ਨਹੀਂ ਇੱਧਰ ਖਿਆਲ ਕੀਤਾ ਜਾ ਰਿਹਾ। ਅਸੀਂ ਪੁਰਜੋਰ ਅਪੀਲ ਕਰਦੇ ਹਾਂ ਕਿ ਇੱਧਰ ਖਿਆਲ ਕੀਤਾ ਜਾਵੇ ਔਰ ਉਹਨਾਂ ਦਾ ਜਿਹੜਾ ਜੀਣਾ ਦੁਰਭਰ ਹੋਇਆ ਪਿਆ, ਉਹਨਾਂ ਨੂੰ ਨਿਹਾਲ ਕੀਤਾ ਜਾਵੇ। ਸੋ ਇੱਕ ਵਾਰੀ ਫਿਰ ਅਸੀਂ ਬਹੁਤ ਧੰਨਵਾਦੀ ਹਾਂ। ਤੁਸੀਂ ਦਰਸ਼ਕਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਬਸ
ਨਹੀਂ, ਸਾਨੂੰ ਤਾਂ ਇਹੀ ਦਰਸ਼ਕਾਂ ਨੂੰ ਇਹੀ ਕਹਾਂਗੇ ਸਾਡਾ ਵੀ ਉਹਨਾਂ ਭਾਈਚਾਰੇ ਨਾਲ ਸਾਡਾ ਇੱਥੇ ਕੰਮ ਕੀਤਾ ਜਾਵੇ, ਸਮਝੇ ਨਹੀਂ? ਅਸੀਂ ਤਾਂ ਉਹਨਾਂ ਦੇ ਸਾਰੇ।
ਦੇਖੋ, ਗੱਲ ਇਹ ਆ ਵੀ ਅਸੀਂ,
ਸੋ ਦੁਬਾਰਾ ਵੀ ਵੋਟਾਂ ਲੈਣੀਆਂ ਨੇ ਤੁਸੀਂ, ਇਸ ਕਰਕੇ ਤੁਸੀਂ ਪੂਰਾ ਖਿਆਲ ਰੱਖੋ।
ਹਾਂਜੀ ਹਾਂ, ਜੇ ਹਲੋ ਹੁਣ ਰੂਲਿੰਗ ਦੇਖੋ, ਹਾਂਜੀ ਹਾਂਜੀ ਸਰ, ਜਿਹੜੀ ਰੂਲਿੰਗ ਪਾਰਟੀ ਆਪ ਆਈ ਹੈ, ਜੇ ਆਪ ਨੇ ਹਲੋ ਜੇ ਗਾਹਾਂ ਕਾਰਪੋਰੇਸ਼ਨ ਦੀਆਂ ਵੋਟਾਂ ਦੇ ਵਿੱਚ ਚਾਹੁੰਦੇ ਆ ਵੀ ਸਾਨੂੰ ਜਿੱਤ ਮਿਲੇ, ਤਾਂ ਇਹਨਾਂ ਨੂੰ ਕੰਮ ਕਰਨਾ ਪੈਣਾ।
ਇਹ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਵਾਟਰ ਸੀਵਰੇਜ ਜਿਹੜਾ ਸਾਰਾ ਸਿਸਟਮ ਪਹਿਲਾਂ ਚੇਂਜ ਕੀਤਾ ਜਾਵੇ, ਵਾਟਰ ਸਪਲਾਈ ਪਾਈ ਜਾਵੇ, ਫਿਰ ਸੜਕਾਂ ਬਣਾਈਆਂ ਜਾਣ ਅਤੇ ਪ੍ਰੋਪਰ ਵੇ ਨਾਲ ਕੰਮ ਕੀਤਾ ਜਾਵੇ, ਤਾਂ ਕਿ ਸਾਰੀਆਂ ਸੜਕਾਂ ਟੁੱਟੀਆਂ ਨੇ, ਥਾਂ ਕੋਈ ਜਗ੍ਹਾ ਹੈ ਨਹੀਂ, ਨਾ ਕੋਈ ਸਵੀਪਰ ਹੈਗਾ ਵਾ ਜਿਹੜਾ ਪਰਮਾਨੈਂਟ ਸਾਡੇ ਕੋਲ ਇੱਥੇ ਆ ਕੇ ਸਫਾਈ ਕਰ ਸਕੇ। ਅਤੇ ਸਾਰੇ ਕੰਮ ਤਰਕੀਬ ਨਾਲ ਹੋਣੇ ਆ। ਜੇ ਆਪ ਵਾਲੇ ਚਾਹੁੰਦੇ ਆ ਵੀ ਅਸੀਂ ਉਹਨਾਂ ਨੂੰ ਵੋਟਾਂ ਪਾਈਏ, ਅੱਗੇ ਅਸੀਂ ਛਿਆਨਵੇਂ ਬਾਨਵੇਂ ਸੀਟਾਂ ਦੇ ਕੇ ਇਹਨਾਂ ਨੂੰ ਜਿਤਾਇਆ, ਅਤੇ ਹੁਣ ਗਾਹਾਂ ਜਿੱਤਣ ਦੇ ਚਾਂਸ ਤਾਂ ਹੀ ਨੇ ਜੇ ਇਹ ਕੰਮ ਕਰਾਉਣਗੇ।
ਬਹੁਤ ਅੱਛਾ ਕਿਹਾ ਜੀ ਤੁਸੀਂ। ਦੇਖੋ, ਇੱਥੇ ਵੋਟਰ ਬੈਂਕ ਬੇਸ਼ੱਕ ਘਟ ਗਿਆ, ਪਰ ਵੋਟਰ ਤਾਂ ਹੈਗੇ ਨੇ ਨਾ, ਤੋ ਇਸ ਕਰਕੇ ਸਰਕਾਰ ਨੂੰ ਅਪੀਲ ਕੀਤੀ ਜਾ
ਨਹੀਂ ਸਰ, ਅਸੀਂ ਟੈਕਸ ਵੀ ਦੇ ਰਹੇ ਹਾਂ। ਹਲੋ, ਅਸੀਂ ਕਾਰਪੋਰੇਸ਼ਨ ਨੂੰ ਟੈਕਸ ਦੇ ਰਹੇ ਹਾਂ, ਕੋਈ ਇਹ ਨਹੀਂ ਹੈਗਾ ਵੀ ਸਾਰੀ ਮੰਡੀ ਦੇ ਵਿੱਚ ਸਾਰੇ ਨੂੰ ਟੈਕਸ ਦੇ ਰਹੇ ਆ। ਇਹਨਾਂ ਨੂੰ ਰੈਵਨਿਊ ਜਾ ਰਿਹਾ, ਇਹ ਤੇ ਵੋਟ ਕੱਲੀ ਵੋਟ ਨਾ ਦੇਖਣ, ਰੈਵਨਿਊ ਵੀ ਜਾ ਰਿਹਾ ਉਹਨਾਂ ਨੂੰ।
ਜੀ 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 ਜੀ
ਰੈਵਨਿਊ ਤਾਂ ਹੀ ਦੇਵਾਂਗੇ ਜੇ ਇੱਥੇ ਸਾਡਾ ਕੰਮ ਹੋਊਗਾ।
ਮੇਨਟੇਨੈਂਸ ਹੋਏਗੀ।
ਨਹੀਂ,
ਸੋ ਇਹਦੀ ਮੇਨਟੇਨੈਂਸ ਵੱਲ ਪ੍ਰੋਪਰ ਖਿਆਲ ਕੀਤਾ ਜਾਵੇ। ਅਸੀਂ ਪੁਰਜੋਰ ਅਪੀਲ ਦੁਬਾਰਾ ਕਰਦੇ ਹਾਂ ਕਿ ਇਸ ਦਾ ਪੂਰਾ ਖਿਆਲ ਰੱਖਿਆ ਜਾਵੇ ਤੇ ਇਹਦਾ ਪੂਰਾ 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 ਖਿਆਲ ਰੱਖੋ। ਮਿਹਰਬਾਨੀ, ਸ਼ੁਕਰੀਆ। ਸਾਜ ਦਾ ਵੀ ਸ਼ੁਕਰੀਆ ਜੀ, ਬਹੁਤ ਮਿਹਰਬਾਨੀ, thank you ਜੀ।
thank you. ਸਤਿ ਸ਼੍ਰੀ ਅਕਾਲ।
ਸ਼ੁਕਰੀਆ।